ਭਾਰਤੀ ਜਨਤਾ ਪਾਰਟੀ ਦੇ ਕੌਮੀ ਜਨਰਲ ਸਕੱਤਰ ਤਰੁਣ ਚੁੱਘ ਨੇ ਮੰਗ ਕੀਤੀ ਕਿ ਭਾਰਤ ਦੇ ਚੋਣ ਕਮਿਸ਼ਨ ਵੱਲੋਂ ਅਪਰਾਧਿਕ ਦੋਸ਼ਾਂ ਦਾ ਸਾਹਮਣਾ ਕਰ ਰਹੇ ਆਪ ਆਗੂ ਅਰਵਿੰਦ ਕੇਜਰੀਵਾਲ ਅਤੇ ਮਨੀਸ਼ ਸਿਸੋਦੀਆ ਵੱਲੋਂ ਕੀਤੇ ਜਾ ਰਹੇ ਚੋਣ ਪ੍ਰਚਾਰ ਤੇ ਤੁਰੰਤ ਪਾਬੰਦੀ ਲਗਾਈ ਜਾਵੇ। ਉਹਨਾਂ ਮੰਗ ਕੀਤੀ ਕਿ ਉਹਨਾਂ ਨੂੰ ਪੂਰਬੀ ਲੁਧਿਆਣਾ ਵਿਧਾਨ ਸਭਾ ਹਲਕੇ ਵਿੱਚ ਦਾਖਲ ਹੋਣ ਤੋਂ ਵਰਜਿਆ ਜਾਵੇ।
ਦੇਖੋ, ਮਨਿੰਦਰਜੀਤ ਸਿੰਘ ਸਿਰਸਾ 10 ਸਾਲ ਬਾਅਦ ਕੋਈ ਪੰਜਾਬੀ ਪਗੜੀ ਵਾਲਾ ਦਿੱਲੀ ਦੀ ਕੇਜਰੀਵਾਲ ਦੀ ਸਰਕਾਰ ਨੇ ਕੋਈ ਮੰਤਰੀ ਨਹੀਂ ਬਣਾਇਆ। ਇੱਥੇ ਕਲੇਮ ਕਰਦੇ ਨੇ ਕਿ ਮੈਂ ਪੰਜਾਬੀਆਂ ਦਾ ਰਾਖਾ। ਦਿੱਲੀ ਜਿਹੜੀ ਪੰਜਾਬ ਦਾ ਹਿੱਸਾ ਸੀ, ਜਿੱਥੇ ਪੰਜਾਬੀਆਂ ਦੀ ਬੋਲਬਾਲੀ ਹੈ, ਉਹ ਦਿੱਲੀ ਜਿਹਨੂੰ ਮਦਨ ਲਾਲ ਖੁਰਾਨਾ ਜੀ ਨੇ ਜਿੱਥੇ ਪੰਜਾਬੀ ਭਾਸ਼ਾ ਨੂੰ ਪਹਿਲੀ ਭਾਸ਼ਾ ਕੀਤਾ, ਉਸ ਦਿੱਲੀ ਦੇ ਅੰਦਰ 10 ਸਾਲ ਮੁੱਖ ਮੰਤਰੀ ਰਹੇ। 9 ਸਾਲ ਮੁੱਖ ਮੰਤਰੀ ਸਾਹਿਬ ਨੇ। ਰਵਾਇਤ ਸੀ ਇੱਕ ਮੰਤਰੀ ਪੰਜਾਬੀ ਕੇਸ਼ਧਾਰੀ ਬੰਦਾ, ਸਿੱਖ ਭਾਈਚਾਰੇ ਦਾ ਬੰਦਾ। 10 ਸਾਲ ਆਮ ਆਦਮੀ ਪਾਰਟੀ ਦੀ ਸਰਕਾਰ ਰਹੀ ਹੈ, ਇਹਨਾਂ ਨੇ ਮੰਤਰੀ ਨਹੀਂ ਬਣਾਇਆ। ਇਹ ਜਿਹੜੇ ਵੋਟ ਮੰਗਣ ਆਂਦੇ, ਇਹਨਾਂ ਨੂੰ ਪੁੱਛੋ ਕਿ ਕੇਜਰੀਵਾਲ ਸਾਹਿਬ, ਸਿਸੋਦੀਆ ਜੀ, ਇਹ ਜੈਨ, ਇਹ ਤਿੰਨੇ ਤਿਹਾੜ ਜੇਲ੍ਹ ਤੋਂ ਆਏ ਨੇ। ਮੇਰੀ ਤੇ ਇੱਥੇ ਪ੍ਰੈਸ ਵਾਲਿਆਂ ਅੱਗੇ ਬੇਨਤੀ ਹੈ ਕਿ ਇਲੈਕਸ਼ਨ ਕਮਿਸ਼ਨ ਨੂੰ ਬੈਨ ਕਰਨਾ ਚਾਹੀਦਾ ਅਰਵਿੰਦ ਕੇਜਰੀਵਾਲ ਦਾ ਲੁਧਿਆਣੇ 'ਚ ਵੜਨਾ। ਜਦੋਂ ਆਮ ਆਦਮੀ ਵਾਲੇ ਆਉਣ ਤੇ ਇਹਨਾਂ ਨੂੰ ਪੁੱਛਣਾ ਜ਼ਰੂਰ ਕਿ ਤੁਸੀਂ 10 ਸਾਲ ਕਿਸੇ ਪੰਜਾਬੀ ਨੂੰ, ਕਿਸੇ ਸਿੱਖ ਨੂੰ ਕੈਬਨਿਟ 'ਚ ਕੇਜਰੀਵਾਲ ਸਾਹਿਬ ਕਿਉਂ ਨਹੀਂ ਲਿੱਤਾ?